ਲਈ ਕਰੀ ਫਿਰ ਤਾਂ ਕਰੀ ਜਾਂਦੇ ਜਿਹੜਾ ਕੁਛ ਕਰੀ ਜਾਂਦਾ ਜੀ। ਐਵੇਂ ਕਹਿ ਦਈਏ ਮਹਾਰਾਜ ਨੂੰ ਮੈਂ ਮੰਨਦਾ, ਮਹਾਰਾਜ ਆਪ ਹੀ ਕਰਾਈ ਜਾਂਦੇ ਜਿਹੜਾ ਕੁਛ ਹੈ, ਬਸ ਉਹੀ ਹੈ। ਪਤਾ ਮਹਾਰਾਜ ਦੇ ਉੱਤੇ ਹੀ ਡੋਰਾ ਹੈ ਬਸ।
ਇੱਥੇ ਰੁਕੇ?
ਪਹਿਲਾ ਸਟੇ ਹੁੰਦਾ ਜੀ ਮਸਤੂਆਣਾ ਸਾਹਿਬ।
ਅੱਛਾ, ਮਸਤੂਆਣਾ ਸਾਹਿਬ, ਠੀਕ ਹੈ।
ਹਾਂਜੀ। ਦੂਜਾ ਹੁੰਦਾ ਜੀ ਜਮਨਾ ਨਗਰ, ਤੀਜਾ ਹੁੰਦਾ ਰਿਸ਼ੀਕੇਸ਼।
ਅੱਛਾ, ਯਮੁਨਾ ਨਗਰ।
ਬਾਬਾ ਆਪਾਂ ਤਾਂ ਫਿਰ ਧਾਰਾ ਹੀ ਹੁੰਦਾ ਜੀ ਆਪਦਾ, ਜਾਣਾ ਤਾਂ ਜਾਣਾ ਹੀ ਹੈ ਜੀ।
ਹਾਂ।
ਫਿਰ ਤਾਂ ਉਹਨਾਂ ਦੇ ਨਾਲ ਹੀ ਰਲ ਗਏ ਤੇ ਫਿਰ ਸੁੱਖ ਲਈਦਾ ਬਾਬਾ, ਅਗਲੇ ਸਾਲ ਫੇਰ ਆਵਾਂਗੇ, ਫਿਰ ਉਸੇ ਤਾਂ ਕਰਕੇ।
ਹੂੰ ਹੂੰ
ਬਾਕੀ ਅੱਗੇ ਮਹਾਰਾਜ ਦੀ ਵਾਹਿਗੁਰੂ ਦੀ ਕਿਰਪਾ ਹੈ। ਜਿਵੇਂ
ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ, ਕੁਝ ਕਹਿਣਾ?
ਮੈਸੇਜ ਇਹੀ ਆਈ, ਵੱਧ ਚੜ੍ਹ ਕੇ ਸੰਗਤ ਆਓ, ਕਿਸੇ ਦੀਆਂ ਅਫਵਾਹਾਂ 'ਚ ਨਾ ਆਓ, ਕੋਈ ਦਰਸ਼ਨ ਦੀਦਾਰ ਕਰੋ ਆ ਕੇ ਆਪਦਾ ਵਾਹਿਗੁਰੂ ਨੂੰ ਮੰਨੋ।
ਹੂੰ ਕਹਿੰਦੇ ਨੇ ਕਿ ਜਾਣ ਵਾਲੇ ਨੂੰ ਕੋਈ ਨਾ ਰੋਕੇ ਤੇ ਨਾ ਜਾਣ ਵਾਲਿਆਂ ਦੇ ਕੋਲ ਸੌ ਬਹਾਨੇ ਹੁੰਦੇ ਨੇ। ਜੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ ਵੀਹ ਸੌ ਪੱਚੀ ਦੀ। ਦਰਸ਼ਨ ਦਿਦਾਰੇ ਵੀ ਤੁਹਾਨੂੰ ਕਰਵਾਏ ਹੈ ਔਰ ਅੱਜ ਇੱਕ ਹੋਰ ਤਸਵੀਰ ਦਿਖਾਉਣ ਲੱਗੇ ਹਾਂ। ਬਾਬਾ ਜੀ ਨੇ, ਸਾਡੇ ਬਜ਼ੁਰਗ ਬਾਬਾ ਜੀ ਅਬੋਹਰ ਤੋਂ ਚੱਲੇ ਨੇ ਪੈਦਲ ਸਾਈਕਲ ਦੇ ਉੱਪਰ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਦੇ ਵਾਸਤੇ। ਇੱਥੇ ਤੁਹਾਨੂੰ ਦੱਸ ਦਈਏ ਬਾਈ ਪੰਜ ਵੀਹ ਸੌ ਪੱਚੀ, ਯਾਨੀ ਕਿ ਬਾਈ ਤਰੀਕ ਨੂੰ ਇਹ ਚੱਲੇ ਸੀਗੇ ਔਰ ਅਬੋਹਰ ਤੋਂ, ਔਰ ਇਹਨਾਂ ਦੀ ਚੌਥੀ ਯਾਤਰਾ ਹੈਗੀ ਹੈ ਸਾਈਕਲ ਤੇ। ਸਹੀ ਕਿਹਾ ਬਾਬਾ ਜੀ? ਚੌਥੀ ਯਾਤਰਾ, ਚੌਥੀ ਯਾਤਰਾ ਹੈਗੀ ਹੈ।
ਬਿਲਕੁਲ।
ਤਿੰਨ ਯਾਤਰਾਵਾਂ ਇਹ ਸਾਈਕਲ ਤੇ ਕਰ ਚੁੱਕੇ ਨੇ, ਅਬੋਹਰ ਤੋਂ ਆਏ ਨੇ। ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਨਾਮ ਕੀ ਆਪਣਾ?
ਨਾਮ ਸ਼ੁਭ ਨਾਮ ਹੈ ਜੀ ਅਵਤਾਰ ਸਿੰਘ,
ਅਵਤਾਰ ਸਿੰਘ। ਕਿੱਥੋਂ ਆਏ ਹੋ?
ਅਬੋਹਰ ਤੋਂ ਹੀ, ਜ਼ਿਲ੍ਹਾ ਫਾਜ਼ਿਲਕਾ।
ਅਬੋਹਰ ਖਾਸ ਸ਼ਹਿਰ ਤੋਂ ਆਏ ਹੋ?
ਖਾਸ ਖਾਸ ਅਬੋਹਰ ਜੀ, ਖਾਸ ਅਬੋਹਰ
ਠੀਕ ਹੈ। ਇੱਥੇ ਤਾਂ ਗੱਡੀਆਂ ਵਾਲੇ, ਮੋਟਰਸਾਈਕਲਾਂ ਵਾਲੇ ਵੀ ਕੰਨੋਂ ਕਤਰਾ ਜਾਂਦੇ ਆ ਕਿ ਚੜ੍ਹਾਈ ਬਹੁਤ ਹੈ, ਦੂਰ ਬਹੁਤ ਹੈ। ਜਦੋਂ ਸ੍ਰੀ ਹੇਮਕੁੰਟ ਸਾਹਿਬ ਦੀ ਅਸੀਂ ਗੱਲ ਕਰਦੇ ਹਾਂ ਤਾਂ ਤੁਸੀਂ ਤਿੰਨ ਯਾਤਰਾਵਾਂ ਸਾਈਕਲ ਦੇ ਉੱਪਰ ਕਰ ਚੁੱਕੇ ਹੋ, ਚੌਥੀ ਤੁਸੀਂ ਕਰ ਰਹੇ ਹੋ ਔਰ ਲਗਭਗ ਤੁਹਾਡਾ ਸਫ਼ਰ ਦੋ ਕੁ ਦਿਨ ਦਾ ਰਹਿ ਗਿਆ।
ਕਰ ਚੁੱਕੇ ਹਾਂ ਛੋਟੀ ਗੱਲ।
ਅਬੋਹਰ ਤੋਂ ਚੱਲ ਕੇ ਆਏ ਹੋ, ਕਿਵੇਂ ਦੇਖਦੇ ਹੋ ਇਸ ਪੂਰੇ ਸਫ਼ਰ ਨੂੰ?
ਸਫ਼ਰ ਨੂੰ ਜੀ ਦੇਖਦੇ ਹਾਂ, ਤੁਹਾਡੇ ਵਰਗੀਆਂ ਸੰਗਤਾਂ ਬਹੁਤ ਮਿਲਦੀਆਂ, ਹੌਸਲਾ ਅਫਜ਼ਾਈ ਦਿੰਦੀਆਂ, ਬਹੁਤ ਦਿੰਦੀਆਂ, ਉਹਨਾਂ ਦੇ ਹੌਸਲੇ ਨਾਲ ਹੀ ਜਾ ਰਹੇ ਹਾਂ।
ਹੂੰ ਹੂੰ
ਤੇ ਹੋ ਸਕਦਾ ਅੱਜ ਸ਼ਾਮ ਤਾਈਂ ਪਹੁੰਚਣ ਦੇ ਹੈ ਘਾਟ ਤੱਕ।
ਹੂੰ ਹੂੰ ਅੱਛਾ, ਇਕੱਲੇ ਹੀ ਚੱਲਦੇ ਹੋ ਕਿ ਜਾਂ ਹੋਰ ਵੀ ਸਾਈਕਲ ਤੇ ਕਾਫਲਾ ਹੁੰਦਾ?
ਇਕੱਲੇ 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 ਜਾਂਦੇ ਹਾਂ, ਤਿਆਰ ਕਰੀਦਾ ਕਿਸੇ ਨੂੰ, ਇੱਕ ਦੋ ਜਣਿਆਂ ਨੂੰ, ਉਹ ਜਮਾਂ ਮੌਕੇ ਦੇ ਉੱਤੇ ਆ ਕੇ ਜਵਾਬ ਦੇ ਦਿੰਦੇ।
ਅੱਛਾ, ਤੇ ਜਿੱਦਾਂ ਜਦੋਂ ਕਹਿੰਦੇ ਨਾ ਕਿ ਸਾਥ ਮਨਾ ਕਰ ਦਵੇ ਕਿ ਮੈਂ ਨਹੀਂ ਜਾਣਾ, ਇੱਕ ਵਾਰੀ ਆਪਣਾ ਵੀ ਮਨ ਟੁੱਟ ਜਾਂਦਾ ਨਾ, ਯਾਰ ਛੱਡ ਥਾਂ, ਸਾਥ ਮੁੱਕਰ ਗਿਆ, ਮੈਂ ਇਕੱਲਾ ਕਿੱਦਾਂ ਜਾਊਂਗਾ, ਤਾਂ ਉਹ ਕਿੱਦਾਂ ਬਣਦਾ ਸਬੱਬ?
ਨਹੀਂ ਆਪਾਂ ਤਾਂ ਉਹਨਾਂ ਨੂੰ ਕ- ਨਹੀਂ ਬਾਬਾ, ਆਪਾਂ ਤਾਂ ਫਿਰ ਧਾਰਾ ਹੀ ਹੁੰਦਾ ਜੀ ਆਪਦਾ, ਜਾਣਾ ਤਾਂ ਜਾਣਾ ਹੀ ਹੈ ਜੀ।
ਹਾਂ।
ਫਿਰ ਤਾਂ ਉਹਨਾਂ ਦੇ ਨਾਲ ਹੀ ਰਲ ਗਏ।
ਅੱਛਾ, ਤੁਸੀਂ ਇਸ ਵਾਰ ਚੌਥੀ ਯਾਤਰਾ ਕਰ ਰਹੇ ਹੋ ਤੇ ਤਿੰਨ ਯਾਤਰਾ ਹਰ ਸਾਲ ਕੀਤੀਆਂ ਬੈਕ ਟੂ ਬੈਕ ਕਿ ਗੈਪ ਪੈ ਗਿਆ ਸੀ?
ਚੌਥੀ ਯਾਤਰਾ ਗਾ। ਹਰ ਸਾਲ ਬੈਕ ਟੂ ਬੈਕ, ਨਹੀਂ ਕੋਈ ਗੈਪ ਨਹੀਂ ਪਿਆ ਜੀ।
ਅੱਛਾ, ਬੈਕ ਟੂ ਬੈਕ, ਠੀਕ ਹੈ। ਤਾਂ ਹੁਣ ਜਿੱਦਾਂ ਪੱਚੀ ਮਈ ਤੋਂ ਕੁਆੜ ਖੁੱਲ ਚੁੱਕੇ ਆ, ਚਲੋ ਅਸੀਂ ਤਾਂ ਭਾਗਾਂ ਵਾਲੇ, ਅਸੀਂ ਦਰਸ਼ਨ ਦਿਦਾਰੇ ਕਰ ਆਏ ਆ।
ਖੁੱਲ੍ਹ ਚੁੱਕੀ ਸੀ,
ਸਾਨੂੰ ਬਜ਼ੁਰਗ ਰਾਹ 'ਚ ਟੱਕਰੇ ਸੀਗੇ ਤੇ ਮਨ ਨੂੰ ਸਕੂਨ ਕਿੰਨਾ ਕੁ ਮਿਲਦਾ ਹੈ ਇਹ ਅਬੋਹਰ ਤੋਂ ਜਦੋਂ ਚੱਲ ਕੇ ਉੱਥੇ ਪਹੁੰਚਦੇ ਹੋ, ਤਾਂ ਜਦੋਂ ਦਰਸ਼ਨ ਦਿਦਾਰੇ ਹੁੰਦੇ ਨੇ ਸੱਚਖੰਡ ਦੇ, ਤਾਂ ਸਾਰੀਆਂ ਥਕਾਵਟਾਂ ਸਾਰਾ ਕੁਝ ਦੂਰ ਹੋ ਜਾਂਦਾ।
ਸਭ ਦੂਰ ਹੋ ਜਾਂਦੇ ਆ ਜੀ। ਉੱਥੇ ਫੇਰ ਸੁੱਖ ਲਈਦਾ, ਬਾਬਾ ਅਗਲੇ ਸਾਲ ਫੇਰ ਆਵਾਂਗੇ, ਫਿਰ ਉਸੇ ਧਿਆਨ ਨਾਲ ਚਾਹੀਦਾ।
ਹੂੰ ਹੂੰ
ਬਾਕੀ ਅੱਗੇ ਮਹਾਰਾਜ ਦੀ ਵਾਹਿਗੁਰੂ ਦੀ ਕਿਰਪਾ ਹੈ ਜਿਵੇਂ।
ਤੇ ਮਨ ਦੇ ਵਿੱਚ ਕੋਈ ਇੱਛਾ ਲੈ ਕੇ ਚੱਲਦੇ ਹੋ ਕਿ ਮਹਾਰਾਜ?
ਕੋਈ ਇੱਛਾ ਨਹੀਂ, ਸੁੱਖ ਸ਼ਾਂਤੀ ਪਰਿਵਾਰ ਦੇ ਸੁੱਖ ਸ਼ਾਂਤੀ ਰਵੇ, ਸਭ ਦਾ ਭਲਾ ਕਰੀ ਬਸ।
ਹੂੰ
ਕੋਈ ਆਪਾਂ ਨੂੰ ਲਾਲਸਾ ਨਹੀਂ ਇਹੋ ਜਿਹੀ, ਕੋਈ ਇਹੋ ਜਿਹਾ ਨਹੀਂ,
ਹੂੰ ਨਿਰਸਵਾਰਥ ਹੋ ਕੇ ਚੱਲਦੇ ਹੋ, ਸਰਬੱਤ ਦਾ ਭਲਾ ਮੰਗ ਕੇ।
ਨਿਰਸਵਾਰਥ ਹੋ ਕੇ ਸਰਬੱਤ ਦਾ ਭਲਾ।
ਮਹਾਰਾਜ ਤੇ ਯਕੀਨ ਕਿੰਨਾ ਕੁ ਕਰਦੇ ਹੋ? ਤੁਹਾਨੂੰ ਲੱਗਦਾ ਕਿ ਆਪ ਵਰਤਦਾ ਹੈ?
ਮਹਾਰਾਜ ਮਹਾਰਾਜ ਜੀ ਤੋਂ ਲਈ ਕਰੀ ਫਿਰ ਤਾਂ ਕਰੀ ਜਾਂਦੇ ਜਿਹੜਾ ਕੁਛ ਕਰੀ ਜਾਂਦਾ ਜੀ। ਐਵੇਂ ਕਹਿ ਦਈਏ ਮਹਾਰਾਜ ਨੂੰ ਮੈਂ ਮੰਨਦਾ, ਮਹਾਰਾਜ ਆਪ ਹੀ ਕਰਾਈ ਜਾਂਦੇ ਜਿਹੜਾ ਕੁਛ ਹੈ, ਬਸ ਉਹੀ ਆ।
ਹੂੰ
ਆਪਾਂ ਤਾਂ ਮਹਾਰਾਜ ਦੇ ਉੱਤੇ ਹੀ ਡੋਰਾ ਬਸ।
ਠੀਕ ਹੈ। ਤੇ ਕਿੱਥੇ ਕਿੱਥੇ ਸਟੇ ਕਰਦੇ ਆ? ਅਬੋਹਰ ਤੋਂ ਚੱਲੇ, ਕਿੱਥੇ ਰੁਕੇ?
ਪਹਿਲਾ ਸਟੇ ਹੁੰਦਾ ਜੀ ਮਸਤੂਆਣਾ ਸਾਹਿਬ, ਹਾਂਜੀ।
ਅੱਛਾ, ਮਸਤੂਆਣਾ ਸਾਹਿਬ, ਠੀਕ ਹੈ।
ਦੂਜਾ ਹੁੰਦਾ ਜੀ ਜਮਨਾ ਨਗਰ, ਤੀਜਾ ਹੁੰਦਾ ਰਿਸ਼ੀਕੇਸ਼।
ਅੱਛਾ, ਯਮੁਨਾ ਨਗਰ। ਲ- ਅੱਛਾ, ਲਗਾਤਾਰ ਇੰਨਾ ਸਫ਼ਰ ਕਰ ਲੈਂਦੇ ਹੋ ਸਾਈਕਲ ਤੇ?
ਹਾਂਜੀ, ਰਿਸ਼ੀਕੇਸ਼ ਹੁੰਦਾ ਰਿਸ਼ੀ। ਇਹ ਰਾਤ ਮੈਂ ਇੱਥੇ ਨਗਰਾਸੂ ਰੁਕਣਾ ਸੀਗਾ, ਠੀਕ ਹੈ ਨਾ।
ਅੱਛਾ, ਹਾਂਜੀ।
ਰਾਤ ਫਿਰ ਮੈਂ ਨਹੀਂ ਰੁਕਿਆ ਗਾ ਅਤੇ ਚੱਲਦੇ ਆ।
ਅੱਛਾ, ਪੂਰੀ ਰਾਤ ਵੀ ਸਫ਼ਰ ਕਰਦੇ ਹੋ?
ਨਹੀਂ, ਰਾਤ ਨੂੰ ਮੈਂ ਸ੍ਰੀਨਗਰ ਰੁਕਿਆ ਸੀਗਾ ਆਪਣੇ, ਮਤਲਬ ਰਿਸ਼ੀਕੇਸ਼ ਤੋਂ ਮੈਂ ਨਗਰਾਸੂ ਰੁਕਦਾ ਹੁੰਦਾ ਆ ਕੇ।
ਹੂੰ
ਕੱਲ੍ਹ ਮੈਂ ਸ੍ਰੀਨਗਰ ਰੁਕ ਗਿਆ ਸੀਗਾ, ਨਹੀਂ ਤਾਂ ਮੈਂ ਹੁਣ ਜਿਵੇਂ ਰਾਤ ਨਗਰਾਸੂ ਰੁਕਦਾ ਆ ਕੇ, ਨਗਰਾਸੂ ਤੋਂ ਮੈਂ ਸਿੱਧਾ ਉੱਥੇ ਗੋਬਿੰਦ ਘਾਟ ਹੀ ਜਾਣਾ ਸੀਗਾ।
ਠੀਕ ਹੈ। ਹੂੰ ਕਦੀ ਇਦਾਂ ਵੀ ਹੋਇਆ ਕਿ ਰਾਹ ਦੇ ਵਿੱਚ ਕੋਈ ਤਬੀਅਤ ਵਗੈਰਾ?
ਭਾਈ ਹੈ ਤਾਂ ਇਹਦਾ ਕਦੇ ਕੋਈ ਤਬੀਅਤ ਨਹੀਂ, ਕਦੇ ਕੁਛ ਨਹੀਂ। ਲੋਕੀ ਕਹਿੰਦੇ ਜੀ ਪਹਾੜ ਮੀਂਹ ਪੈ ਗਿਆ ਜੀ, ਪਹਾੜ ਖਿਸਕ ਗਿਆ ਜੀ, ਬਾਰਿਸ਼ ਹੋਈ ਮਾੜੀ ਮੋਟੀ, ਕੱਲ੍ਹ ਬੂੰਦਾਬਾਂਦੀ ਸੀਗੀ, ਠੀਕ ਹੈ, ਹਜੇ ਅੱਜ ਕੁਛ ਨਹੀਂ ਹੋਇਆ।
ਹੂੰ ਹੂੰ ਠੀਕ ਹੈ। ਕਿੰਨਾ ਕੁ ਸਮਾਨ ਨਾਲ ਲੈ ਕੇ ਚੱਲਦੇ ਹੋ?
ਸਮਾਨ ਇੱਕ ਬਿਸਤਰਾ ਜੀ, ਤਿੰਨ ਕੱਪੜਿਆਂ ਦੀ ਜੋੜੀਆਂ ਬਸ, ਇੱਕ ਬਰਸਾਤੀ ਹੁੰਦੀ ਆ।
ਅੱਛਾ, ਆ ਜੀ ਆ ਬਾਬਾ ਜੀ ਨੇ ਬਰਸਾਤੀ ਰੱਖੀ ਇੱਕ ਨਾਲ, ਤਿੰਨ ਕੱਪੜਿਆਂ ਦੀ ਜੋੜੀ ਹੈ, ਉਹ ਅੱਗੇ ਜਿਹੜੀ ਸਾਡੀ ਉਹਦੇ ਵਿੱਚ ਰੱਖਿਆ ਟੋਕਰੀ 'ਚ, ਔਰ ਇਹ ਨਾਲ ਬਿਸਤਰਾ ਹੈ।
ਸਮਾਨ
ਬਿਸਤਰਾ ਫਿਰ ਆਪ ਹੀ ਜਿੱਥੇ ਰਾਤ ਰੁਕਣਾ ਹੈ।
ਹਜੇ ਤੇ ਤਾਂ ਖੋਲ੍ਹਿਆ ਨਹੀਂ ਜੀ, ਨਾ ਹੀ ਕਦੇ ਖੋਲ੍ਹੀ ਦੇ, ਬਸ ਆਪ ਦੀ ਸੇਫਟੀ ਵਾਸਤੇ ਆ ਵੀ ਕੀ ਪਤਾ ਮਹਾਰਾਜ ਕਿੱਥੇ ਕਰਾ ਦੇ।
ਅੱਛਾ, ਕਿੱਥੇ ਸਟੇ ਕਰਾਉਣਾ।
ਹਜੇ ਤੇ ਕਦੇ ਖੋਲ੍ਹਿਆ ਨਹੀਂ ਗਾ, ਚੌਥੀ ਵਾਰ ਹਜੇ ਤੇ ਕਦੇ ਨਹੀਂ ਖੋਲ੍ਹਿਆ ਵਾ।
ਹੂੰ
ਜੇ ਬੰਨਿਆ ਹੁੰਦਾ ਉਹ ਬਸ ਬੂਟ ਦੀ ਜੋੜੀ ਕੱਢੀ ਦੀ ਆ ਉੱਤੇ ਜਾਣ ਵਾਸਤੇ।
ਤੇ ਪਰਿਵਾਰ ਵਾਲੇ ਹਰ ਸਾਲ ਸਾਥ ਦਿੰਦੇ ਆ ਵੀ ਚੱਲ ਕੋਈ?
ਪਰਿਵਾਰ ਵਾਲੇ ਇਸ ਤਰ੍ਹਾਂ ਜੀ, ਮੈਂ ਤਾਂ ਹੈਗਾ ਅਨਮੈਰਿਡ।
ਅੱਛਾ, ਅਨਮੈਰਿਡ ਹੋ।
ਹਾਂਜੀ, ਛੋਟੇ ਬ੍ਰਦਰ ਮੇਰੇ ਆ, ਉਹ ਭਤੀਜੇ ਭਾਣਜੇ ਮੇਰੇ ਸਾਰਾ ਸਾਥ ਦਿੰਦੇ ਆ।
ਹੂੰ ਉਹਨਾਂ ਕਦੀ ਇਹ ਤਾਂ ਨਹੀਂ ਕਿਹਾ ਵੀ ਨਾ?
ਉਹ ਤਾਂ ਕਹਿੰਦੇ ਅਸੀਂ ਸਾਈਕਲ ਤੇ ਕਾਹਤੋਂ ਜਾਂਦੇ, ਗੱਡੀ ਲੈ ਜਾਓ, ਕੁਛ ਲੈ ਜਾਓ, ਮੋਟਰਸਾਈਕਲ ਤੇ ਜਾਓ।
ਅੱਛਾ, ਹਾਂ, ਅੱਛਾ,
ਮੈਂ ਜਾਣਾ ਸਾਈਕਲ ਤੇ ਜਾਣਾ।
ਭਾਣਜਾ ਮੇਰੇ ਜੈਪੁਰ ਬਹੁਤ ਜ਼ੋਰ ਲਾਉਂਦੇ ਆ, ਮੰਮਾ ਗੱਡੀ ਲੈ ਜਾਇਆ ਕਰ, ਕਾਹਦੇ ਵਾਸਤੇ ਇੰਨਾ ਜ਼ੋਰ ਲਾਉਣਾ।
ਹਾਂ, ਨਹੀਂ, ਠੀਕ ਹੈ। ਤੇ ਬ- ਕੋਈ ਮੈਸੇਜ ਦੇਣਾ ਚਾਹੋਗੇ ਸੰਗਤਾਂ ਨੂੰ, ਕੁਝ ਕਹਿਣਾ?
ਮੈਸੇਜ ਇਹੀ ਆਈ, ਵੱਧ ਚੜ੍ਹ ਕੇ ਸੰਗਤ ਆਓ, ਕਿਸੇ ਦੀਆਂ ਅਫਵਾਹਾਂ 'ਚ ਨਾ ਆਓ, ਕੋਈ ਦਰਸ਼ਨ ਦੀਦਾਰ ਕਰੋ, ਆ ਕੇ ਆਪਦਾ ਵਾਹਿਗੁਰੂ ਨੂੰ ਮੰਨੋ।
ਹੂੰ ਹੂੰ ਤਾਂ ਬਿਲਕੁਲ ਇਹ ਹੈ ਜੀ ਸ਼ਰਧਾ, ਜਿੱਦਾਂ ਮੈਂ ਪਹਿਲਾਂ ਕਿਹਾ ਸੀ ਕਿ ਜਾਣ ਵਾਲਿਆਂ ਨੂੰ ਕੋਈ ਵੀ ਨਹੀਂ ਰੋਕ ਸਕਦਾ ਤੇ ਨਾ ਜਾਣ ਵਾਲਿਆਂ ਦੇ ਕੋਲੇ ਸੌ ਬਹਾਨੇ ਹੁੰਦੇ ਆ। ਸੋ ਬਾਪੂ ਜੀ ਹੁਣੀ ਚੱਲੇ ਆ, ਚੌਥੀ ਯਾਤਰਾ ਹੈਗੀ ਹੈ ਸਾਈਕਲ ਤੇ ਅਬਹੋਰ ਤੋਂ। ਦੇਖ ਸਕਦੇ ਹੋ ਹੇਮਕੁੰਟ ਸਾਹਿਬ ਦਾ ਰਸਤਾ ਕਿੰਨਾ, ਤੁਸੀਂ ਸਾਰੇ ਅ, ਉਸੇ ਵੇਲੇ ਨੈਟ ਚਲਾ ਲੈਂਦੇ ਹੋ, ਗੂਗਲ ਖੋਲ ਕੇ ਦੇਖ ਸਕਦੇ ਹੋ ਰਸਤਾ ਕਿੰਨਾ ਹੈ। ਔਰ ਇਹ ਚੜ੍ਹਦੀ ਕਲਾ ਦੇ ਵਿੱਚ ਹੈ ਬਜ਼ੁਰਗ, ਸੋ ਉਸ ਪ੍ਰਮਾਤਮਾ ਦਾ ਆਸ਼ੀਰਵਾਦ ਹੈ। ਸੋ ਸਾਰੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਸੋ ਇਸੇ ਤਰੀਕੇ ਦੇ ਨਾਲ ਅ, ਲਗਾਤਾਰ ਤੁਸੀਂ ਵਿਸ਼ਵਾਸ ਜਿਹੜਾ ਆ ਉਹ ਆਪਣੇ ਰੱਬ ਦੇ ਵਿੱਚ ਰੱਖ ਸਕਦੇ ਹੋ। ਸੋ ਸਾਰੀਆਂ ਆਸਾਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਰੁਦਰਪ੍ਰਯਾਗ।